ਅੰਮ੍ਰਿਤਸਰ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਆਮ ਲੋਕਾਂ ਅਤੇ ਹੜ੍ਹ ਪੀੜਤ ਪਰਿਵਾਰਾਂ ਪ੍ਰਤੀ ਸੱਚੀ ਲਗਨ ਅਤੇ ਸੇਵਾ ਨੂੰ ਵੇਖਦੇ ਹੋਏ ਚਾਰੇ ਪਾਸੇ ਉਹਨਾਂ ਦੀ ਸ਼ਲਾਘਾ ਕੀਤੀ ਜਾ ਰਹੀ ਹੈ। AV Punjab News ਦੀ ਖਾਸ ਰਿਪੋਰਟ।
ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਅਸਲ ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਉਹਨਾਂ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ, ਸੱਚਾਈ ਗੱਲ ਦਾ।